ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੱਲੇ ਹਾਂ ਸੇਦੇ ਵਾਲੇ। ਸੁੱਖ ਤਾਂ ਜਾਂਦੇ ਰਹਿੰਦੇ ਆ, ਮੈਂ ਚੱਲੀ ਹਾਂ ਪਹਿਲੀ ਵਾਰੀ। ਚਲੋ ਤੁਹਾਨੂੰ ਵੀ ਦਰਸ਼ਨ ਕਰਵਾਉਣੇ ਆ ਸੇਦੇ ਵਾਲੇ ਗੁਰੂ ਘਰ ਦੇ। ਜੁੜੇ ਰਹੋ ਸੁੱਖ ਸਿੱਧੂ। ਜੱਸੂ ਵੀ ਤਿਆਰ ਹੋ ਗਿਆ ਸੇਦੇ ਵਾਲੇ ਜਾਣ ਨੂੰ, ਆਪਦੇ ਚਾਚੇ ਦੇ ਮੂਹਰੇ ਬੈਠਾ ਚੱਲਿਆ।
ਇਹਨੂੰ ਤਾਰ ਦੀ ਤੈਨੂੰ ਤਾਰ ਹੈ ਨਾਲੇ ਆਏਗਾ
ਦੇਖੋ, ਇਹਨੂੰ ਇੱਥੇ ਰਾਹ 'ਚ ਹੀ ਤਾਰ ਜਾਂਦੇ ਆ, ਤਾਰ ਦਿੰਨੇ ਆ।
ਬਾਗ ਚੱਲਦੇ ਆ।
ਲੱਗਦਾ ਸੌਂ ਗਏ ਤਾਂ।
ਮੀਂਹ ਆਊਗਾ ਮੈਨੂੰ ਲੱਗਦਾ।
ਮੌਸਮ ਵੀ ਸੋਹਣਾ ਹੋ ਗਿਆ।
ਆਏਗਾ ਮੀਂਹ ਚ ਹੈ। ਲਓ ਜੀ, ਅਸੀਂ ਆ ਚੁੱਕੇ ਹਾਂ ਸੱਚੀ ਮੰਜੀ ਸਾਹਿਬ ਸੈਦੇ ਵਾਲੇ। ਅੱਜ ਭੀੜ ਘੱਟ ਲੱਗਦੀ ਆ ਤੁਹਾਨੂੰ, ਅੱਗੇ ਤਾਂ ਬਹੁਤ ਭੀੜ ਹੁੰਦੀ ਆ ਹਨਾ। ਸੋਮਵਾਰ ਵਾਲੇ ਦਿਨ ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ ਤੇ ਇੰਨਾ ਮੇਲਾ ਭਰਿਆ ਹੋਇਆ ਜੀ, ਦਿਖਾਵਾਂਗੇ ਤੁਹਾਨੂੰ ਇੰਨਾ ਵੀ। ਤਾਂ ਸੰਗਤਾਂ ਆਉਂਦੀਆਂ ਜਾਂਦੀ ਰਹਿੰਦੀਆਂ ਨੇ ਬਹੁਤ ਜ਼ਿਆਦਾ, ਦੂਰੋਂ ਦੂਰੋਂ ਸੰਗਤ ਆਉਂਦੀ ਆ। ਸੋਮਵਾਰ ਨੂੰ ਤਾਂ ਬਹੁਤ ਭੀੜ ਹੁੰਦੀ ਆ ਅਰਸ਼ ਉਰੇ। ਲਓ ਜੀ ਅਰਸ਼, ਇਹਨੂੰ ਲਾਓ।
ਆ ਜੱਸੂ
ਜੱਸੂ ਕਹਿੰਦਾ ਗੋਦੀ ਚੜੂੰਗਾ ਮੈਂ ਹੁਣ।
ਜੱਸੂ ਮੱਥਾ ਟੇਕੇਗਾ? ਟੇਕੇਗਾ? ਚਲ ਆ ਜਾ।
ਐਸ ਇਸ ਮੈਂ ਸਿਰ ਢੱਕ ਲਾਂ ਉਹਦਾ। ਮੈਂ ਢੱਕ ਲਾਂ, ਤੂੰ ਤਾਂ ਢੱਕਿਆ ਹੋਇਆ ਹੈਗਾ।
ਜ਼ਰੂਰੀ ਤਾਂ ਹੈਗਾ।
ਮੈਂ ਢੱਕ ਲਾਂ। ਤੂੰ ਸੈਂਟ ਲਾ ਦੇ ਪੁੱਤ। ਪਹਿਲਾਂ ਸਰੋਵਰ ਚੱਲੀਏ। ਐ ਮੈਂ ਵੀ ਲਾ ਦੇ ਪੁੱਤ ਜਾ। ਚਲੋ ਜੀ, ਜਾਣਾ ਸਰੋਵਰ ਚ ਮੂੰਹ ਧੋਣ। ਜੱਸੂ ਨਾ ਆਏਗਾ ਸਰੋਵਰ ਚ?
ਕਹਿੰਦਾ ਮੂੰਹ ਧੋਊਂਗਾ, ਮੂੰਹ ਧੋਊਂਗਾ ਨਾ।
ਨਾ ਆਏਗਾ? ਠੀਕ ਆ। ਹਾਂ ਹਰਸ਼, ਕਿਵੇਂ ਲੱਗਿਆ ਆ ਕੇ?
ਜੱਸੂ ਨੂੰ ਨਵਾ ਦਈਏ ਆਪਾਂ। ਆ ਜਾ, ਆ ਜਾ।
ਪਤਾ ਮੂੰਹ ਤਾਂ ਧੋ ਫਿਰ।
ਧੋਵਾਂਗੇ ਪਹਿਲਾਂ ਧਿਆਨ ਦੇ।
ਜੱਸੂ ਭੱਜ ਰਿਹਾ ਪਾਣੀ ਨੂੰ ਡਰਦਾ। ਘਰੇ ਤਾਂ ਨਹਾਉਂਦੇ ਰਹਿੰਦੇ ਨੇ ਇਹ ਖਾਲਾਂ ਚ। ਜੱਸੂ ਨਹਾ ਲਾ ਪੁੱਤ।
ਨਹਾਉਂਦਾ ਨੀ।
ਆ ਜਾ, ਆ ਜਾ, ਆ ਜਾ।
ਚਲੋ ਜੀ, ਅੱਗੇ ਤੁਹਾਨੂੰ ਕਰਾਉਣੇ ਆ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਅੰਦਰ ਜਾ ਕੇ। ਜੁੜੇ ਰਹੋ ਸਾਡੇ ਚੈਨਲ ਨਾਲ। ਲਓ ਜੀ, ਕਰੋ ਦਰਬਾਰ ਸਾਹਿਬ ਦੇ ਦਰਸ਼ਨ। ਜੱਸੂ ਜਾ ਰਿਹਾ ਭੱਜਿਆ। ਜੱਸੂ, ਮੱਥਾ ਟੇਕ ਪੁੱਤ ਜਾ ਕੇ। ਜੱਸੂ ਪੁੱਤ, ਮੱਥਾ ਟੇਕ, ਮੱਥਾ ਟੇਕ ਬਾਬਾ ਜੀ ਅੱਗੇ।
ਅਰਦਾਸ ਹੋ ਜਾਂਦੀ ਆ।
ਜੱਸੂ ਨੇ ਮੱਥਾ ਟੇਕ ਦਿੱਤਾ।
ਸਿਰ ਤੋਂ ਚੁੰਨੀ ਨਹੀਂ ਕੱਢਦੀ ਹਾਂ। ਦੱਸਣ ਵਾਲੇ ਕੋਲ ਚ ਨਾ ਜਾਓ, ਭੀੜ ਨਹੀਂ ਪਤਾ ਹੀ ਤਾਂ।
ਜੱਸੂ। ਲਓ ਜੀ, ਮੱਥਾ ਟੇਕ ਲਿੱਤਾ ਸੀ ਨੇ, ਸਾਨੂੰ ਪ੍ਰਸ਼ਾਦ ਮਿਲ ਚੁੱਕਿਆ ਤੇ ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ 'ਚ।
ਹਾਂ ਜੱਸੂ, ਸਿੱਧਾ ਦੇਖ ਕੇ ਚੱਲ।
ਉਧਰ ਦਰਬਾਰ ਸਾਹਿਬ ਦੀ ਇਮਾਰਤ ਦਾ ਕੰਮ ਚੱਲ ਰਿਹਾ। ਲਓ ਜੀ, ਆਪਾਂ ਆ ਚੁੱਕੇ ਹਾਂ ਲੰਗਰ ਹਾਲ 'ਚ। ਹਰਸ਼, ਬਰਤਨ ਲਿਓ। ਬਾਬਾ ਸੱਚਨ ਸੱਚ ਜੀ ਝੱਲੀ ਰਾਣੀ ਨੂੰ ਜੋੜਾ ਸਾਹਿਬ ਲਗਾਉਂਦੇ ਹੋਏ।
ਪ੍ਰਸਾਦਾ ਆ ਚੁੱਕਿਆ। ਸੰਗਤਾਂ ਆਉਂਦੀਆਂ ਨੇ। ਅੱਜ ਸੰਗਤਾਂ ਘੱਟ ਆਈਆਂ ਨੇ, ਵੈਸੇ ਸੋਮਵਾਰ ਨੂੰ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਪਰ ਡੇਲੀ ਬਹੁਤ ਜ਼ਿਆਦਾ ਆਉਂਦੀ ਹੈ। ਲਓ ਜੀ, ਬਾਰਿਸ਼ ਹੋਣੀ ਸ਼ੁਰੂ ਹੋ ਗਈ ਹੈ ਬਾਹਰ।
ਜੱਸੂ, ਮੀਂਹ ਆ ਗਿਆ। ਜੱਸੂ, ਮੀਂਹ ਆ ਗਿਆ।
ਇਹ ਜੱਸੂ ਦੇ ਘਰੇ ਹੁੰਦਾ ਨਹਾਉਂਦਾ ਪੱਕਾ।
ਹੂੰ।
ਜੱਸੂ ਨਹਾਉਣਾ।
ਰਿੜਨਾ ਸੀਗਾ।
ਟਾਈਮ ਪੂਰੀ ਗਰਮੀ ਸੀਗੀ, ਆ ਦੇਖੋ ਰੱਬ ਨੇ ਮੀਂਹ ਪਾ ਦਿੱਤਾ, ਹੁਣ ਚਲੋ ਠੰਡ ਹੋ ਚੁੱਕੀ ਆ। ਵਾਲਾ ਦਿਨ ਆ ਗਿਆ। ਤੇ ਕਣੀਆਂ ਪੈ ਰਹੀਆਂ ਨੇ। ਜੱਸੂ ਸਾਡਾ ਵੀ ਨਹਾਉਂਦਾ ਜਾਂਦਾ ਗਾ। ਜੱਸੂ, ਕੀ ਕਰਦਾ ਪੁੱਤ? ਨਹਾਉਣਾ ਗਾ? ਅੱਛਾ।
ਹਾਂਜੀ, ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਬਲੌਗ? ਇਦਾਂ ਦੇ ਸੋਹਣੇ ਸੋਹਣੇ ਬਲੌਗ ਦੇਖਣ ਲਈ ਸਾਡਾ ਚੈਨਲ Sukh ਸਿੱਧੂਆ ਦਾ ਵਲੋਗਸ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਬਲੌਗ।